ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ, ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ। ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ, ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ। ਗਾਗਰ ਲੈਣੀ ਆ ਵੀਰੇ ਦੇ ਵਾਸਤੇ, ਗਾਗਰ ਲੈਣੀ ਆ ਵੀਰੇ ਦੇ ਵਾਸਤੇ। ਵੀਰਾ ਰਹਿੰਦਾ ਨੀ ਵਿੱਚ ਕਸ਼ਮੀਰ ਦੇ, ਵੀਰਾ ਰਹਿੰਦਾ ਨੀ ਵਿੱਚ ਕਸ਼ਮੀਰ ਦੇ। ਲਾਵਾਂ ਲੈ ਲਈਆਂ ਉਹਨੇ ਨਾਲ ਹੀਰ ਦੇ, ਲਾਵਾਂ ਲੈ ਲਈਆਂ ਉਹਨੇ ਨਾਲ ਹੀਰ ਦੇ। ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ, ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ। ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ, ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ। ਗਾਗਰ ਲੈਣੀ ਆ ਦੇਵਰ ਦੇ ਵਾਸਤੇ, ਗਾਗਰ ਲੈਣੀ ਆ ਦੇਵਰ ਦੇ ਵਾਸਤੇ। ਦੇਵਰ ਰਹਿੰਦਾ ਨੀ ਵਿੱਚ ਅਮਰੀਕਾ ਦੇ, ਦੇਵਰ ਰਹਿੰਦਾ ਨੀ ਵਿੱਚ ਅਮਰੀਕਾ ਦੇ। ਲਾਵਾਂ ਲੈ ਲਈਆਂ ਉਹਨੇ ਵਿੱਚ ਸ਼ਰੀਕਾਂ ਦੇ, ਲਾਵਾਂ ਲੈ ਲਈਆਂ ਉਹਨੇ ਵਿੱਚ ਸ਼ਰੀਕਾਂ ਦੇ। ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ, ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ। ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ, ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ। ਗਾਗਰ ਲੈਣੀ ਆ ਮਾਹੀਏ ਦੇ ਵਾਸਤੇ, ਗਾਗਰ ਲੈਣੀ ਆ ਮਾਹੀਏ ਦੇ ਵਾਸਤੇ। ਮਾਹੀਆ ਰਹਿੰਦਾ ਨੀ ਵਿੱਚ ਜਲੰਧਰ ਦੇ, ਮਾਹੀਆ ਰਹਿੰਦਾ ਨੀ ਵਿੱਚ ਜਲੰਧਰ ਦੇ। ਸ਼ੀਸ਼ੇ ਜੜਦਾ ਨੀ
ਮੇਮਾਂ ਦੇ ਅੰਦਰ ਦੇ,
ਸ਼ੀਸ਼ੇ ਜੜਦਾ ਨੀ ਮੇਮਾਂ ਦੇ ਅੰਦਰ ਦੇ। ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ, ਵਿਕਣੇ ਆਈਆਂ ਨੇ ਪਿੱਤਲ ਦੀਆਂ ਗਾਗਰਾਂ।